ਵਾਹਿਗੁਰੂ ਜੀ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ gurudwara ਸ਼੍ਰੀ ਕਤਲਗੜ੍ਹ ਸਾਹਿਬ, Shri chamkaur sahib ਜੀ। ਸ਼ਹੀਦਾਂ ਦੀ ਧਰਤੀ ਤੇ ਇਸ ਸਥਾਨ ਤੇ ਗੁਰੂ ਗੋਬਿੰਦ singh ਜੀ ਮਹਾਰਾਜ ਦੇ ਦੋ ਸਾਹਿਬਜ਼ਾਦੇ, ਤਿੰਨ ਪਿਆਰੇ ਤੇ ਚਾਲੀ ਦੇ ਕਰੀਬ singh ਦਸ ਲੱਖ ਦੀ ਫੌਜ ਨਾਲ ਜੰਗ ਲੜਦੇ ਹੋਏ ਸ਼ਹੀਦ ਹੋ ਗਏ। ਇਹ ਸ਼ਹੀਦੀ ਸਥਾਨ ਸ਼੍ਰੀ ਕਤਲਗੜ੍ਹ ਸਾਹਿਬ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਹੈ ਜੀ, ਇਹ ਦਰਸ਼ਨ ਕਰਾ ਰਹੇ ਹਾਂ ਆਪਾਂ gurudwara ਸ਼੍ਰੀ ਕਤਲਗੜ੍ਹ ਸਾਹਿਬ। ਆਓ ਦਰਸ਼ਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਨਨ ਦਿਆਲ ਦਇਆ ਦੋਖਨ ਦੇਖਤ ਹੈ ਬਸ ਦੇਖ ਸਹਾਰੈ। ਕਿਤ ਨਿਰਵਾਹਣ ਹਾਰ ਕਿਤ ਨਿਰਾਗ ਪਰੀ ਸਿਉ ਕਹੀਐ। ਕਿਤ ਨਿਰਗਾਵਣ ਹਾਰ ਗਾਵਨ ਪਵਨ ਪਾਣੀ ਮੈਂ ਸੰਤਨ। ਗਾਵੇ ਰਾਜਾ ਦੁਆਰ ਗਾਉ ਤੁਮ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰ। ਗਾਉ ਤੁਮ ਈਸ਼ਰ ਬ੍ਰਹਮਾ ਦੇਵੀ, ਸੋਹਣੇ ਸਦਾ ਸਵਾਰ। ਗਾਉ ਤੁਮ ਇੰਦਰ ਇੰਦਰਾਸਨ ਬੈਠੇ, ਦੇਵਤਿਆਂ ਨਰ ਨਾਰ। ਗਾਉ ਤੁਮ ਸਿੱਧ ਸਮਾਧੀ ਅੰਤਰ, ਗਾਉ ਤੁਮ ਸਾਧ ਵਿਚਾਰ। ਗਾਉ ਤੁਮ ਜਤੀ ਸਤੀ ਸੰਤੋਖੀ, ਗਾਉ ਤੁਮ ਪੀਰ ਕਰਾਰ। ਗਾਉ ਤੁਮ ਪੰਡਿਤ ਪੜਨ ਰਖੀਸਰ, ਜੁਗ ਜੁਗ ਦੇ ਨਾਨਾ। ਗਾਉ ਤੁਮ ਮੋਹਣੀਆਂ ਮਨ ਮੋਹਨ, ਸੁਰਗ ਮਸ ਪਿਆਰ। ਗਾਉ ਤੁਮ ਰਤਨ ਉਪਾਏ ਤੇਰੇ, ਅਠ ਸਠ ਤੀਰਥ ਨਾਰ। ਗਾਉ ਤੁਮ ਜੋਤ ਮਹਾਬਲ ਸੂਰਾ, ਗਾਉ ਤੁਮ ਖਾਣੀ ਚਾਰ। ਗਾਉ ਤੁਮ ਖੰਡ ਮੰਡਲ ਬ੍ਰਹਮੰਡਾ, ਕਰ ਕਰ ਲਿਖ ਕਿਰਤਾਰ। ਸੇ ਤੁਮ ਗਾਵਨ ਜੋ ਤੁਧ ਪਾਵੈ, ਰਤੇ ਤੇਰੇ ਭਗਤ ਰਸਾਲ। ਹੋਰ ਕਿਤ ਤੁਮ ਗਾਵ ਸਿਮਰ ਚਿਤ ਨ ਆਵੈ। ਨਾਨਕ ਕਿਆ ਵਿਚਾਰ, ਸੋਈ ਸੋਈ ਸਦਾ ਸੱਚ। ਸਾਹਿਬ ਸਾਚਾ ਸਾਚੀ ਨਾਈ ਹੈ, ਹੋਸੀ ਜਾਏ ਨ ਜਾਸੀ। ਰਚਨਾ ਮਿਲ ਰਚਾਈ, ਤੇਰੇ ਦੀਵਾਨੀ ਕਰ ਕਰ ਜਿਨਸੀ। ਮਾਇਆ ਜਿਨੇ ਪਾਈ, ਕਰ ਕਰ ਦੇਖੈ ਕੀਤਾ ਆਪਣਾ। ਜੋ ਤਿਸ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ। ਫਿਰ ਹੁਕਮ ਨ ਕਰਨਾ ਜਾਇ, ਸੋ ਮਨ ਚਾਹੋ ਜਹਾਂ ਬਖਸਾਇ। ਨਾਨਕ ਰਹਿਣ ਰਜਾਈ, ਰਹਿਣ ਰਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਮਹੱਲਾ ਭਾਵ ਸੋਨਾ ਮਹੱਲਾ ਦਸਵੀਂ। ਕੀਵਟ ਵੱਡਾ ਨੀਚਾ ਹੋਈ, ਕੀਮਤ ਪਾਏ ਨ ਜਾਏ। ਕਹਿਣੇ ਵਾਲੇ ਦੇ ਸੁਣਾਵੇ, ਵੱਡੇ ਦੇ ਸੰਤ ਗਹਿਰ ਭੀੜਾ ਪਾਣੀ ਪਈਆ।
ਰਾਗ ਗੋਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰਬਾਸ। ਹਮ ਕੀਰੇ ਕਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪਰਗਾਸ। ਮੇਰੇ ਮੀਤ ਗੁਰਦੇਵਾ, ਮੁਖ ਰਾਮ ਨਾਮ ਪਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ। ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਹਰ ਜਨ ਕੇਵਲ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਮਿਲ ਸੰਗਤ ਗੁਣ ਪਰਗਾਸ। ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਇਆ।